ਅਕਾਲ ਤਖ਼ਤ ਸਾਹਿਬ ਕੋਈ ਥੜਾ ਨਹੀਂ ਆ। ਅਕਾਲ ਤਖ਼ਤ ਸਾਹਿਬ ਸਿੱਖ ਸਿਧਾਂਤ ਦਾ ਬਹੁਤ ਵੱਡਾ ਪ੍ਰਤੀਕ ਹੈ, ਪਹਿਰੇਦਾਰ ਹੈ, ਜਿੱਥੇ ਛੇਵੇਂ ਸਤਿਗੁਰਾਂ ਨੇ ਇੱਕ ਮਹਾਨ ਜਿਹੜਾ ਆ, ਜਿਹੜੀ ਘਾੜਤ ਘੜੀ, ਜਿਹੜਾ ਸਿਧਾਂਤ ਘੜਿਆ ਜਿਹੜੀ ਸੱਚ ਦੀ ਆਵਾਜ਼ ਉੱਥੋਂ ਸਿੱਖਾਂ ਦੀ ਅਨਾਉਂਸ ਹੋਣੀ ਸੀ, ਉਹ ਇੱਕ ਸਪੀਕਰ ਸੀ ਸਿੱਖਾਂ ਦਾ, ਜਿੱਥੋਂ ਗੁਰਮਤਿ ਪੰਚ ਪ੍ਰਧਾਨੀ ਦੇ ਵਿੱਚੋਂ ਨਿਕਲ ਕੇ ਤੇ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਸੰਬੋਧਿਤ ਹੋਣਾ ਸੀ ਜਥੇਦਾਰ ਸਾਹਿਬ ਨੇ। ਤੇ ਉਹ ਇੱਕ ਜਿਹੜਾ ਸੀਗਾ, ਉਹ ਇੱਕ ਉਸ ਤਰ੍ਹਾਂ ਦਾ ਅਦਾਰਾ ਬਣ ਕੇ ਰਹਿ ਗਿਆ ਜਿਵੇਂ ਸਟੇਟ ਦੇ ਅਦਾਰੇ ਹੁੰਦੇ ਆ, ਪਰ ਸਤਿਗੁਰਾਂ ਨੇ ਇਹਨੂੰ ਸੱਚਾ ਤਖਤ ਬਣਾਇਆ ਸੀ। ਜੇ ਉਹ ਸਟੇਟ ਦੇ ਅਦਾਰੇ ਵਜੋਂ ਯੂਜ਼ ਹੋਣਾ ਸੀ, ਫਿਰ ਦਿੱਲੀ ਦੇ ਤਖਤ ਥੱਲੇ ਰਹਿੰਦੇ, ਫਿਰ ਸਾਨੂੰ ਇਸ ਤਖਤ ਦੇ ਥੱਲੇ ਆਉਣ ਦੀ ਕੀ ਲੋੜ ਸੀ? ਸਮਝ ਗਏ ਗੱਲ?
ਬਿਲਕੁਲ।
ਦਿੱਲੀ ਦੇ ਤਖਤ ਦੇ ਥੱਲੇ ਤਖਤ ਨੂੰ ਲਿਆਉਣ ਵਾਲੇ, ਅਕਾਲ ਤਖਤ ਨੂੰ ਲਿਆਉਣ ਵਾਲੇ ਸਾਡੇ ਆਪਣੇ ਸੀ, ਅੱਜ ਵੀ ਸਾਡੇ ਆਪਣੇ ਨੇ।